Prime Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਅਮਨਦੀਪ ਸਿੰਘ ਚੰਡ। ਇੱਕ ਬਹੁਤ ਹੀ ਅਹਿਮ ਖਬਰ ਲੈ ਕੇ ਤੁਹਾਡੇ ਸਾਹਮਣੇ ਮੁਖਾਤਬ ਹੈਗੇ ਹਾਂ। ਮੇਰੇ ਨਾਲ ਇਸ ਖਬਰ ਦੇ ਉੱਪਰ ਚਰਚਾ ਕਰਨਗੇ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ। ਚੁਗਾਵਾਂ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।
ਚੁਗਾਵਾਂ ਸਾਹਿਬ, ਪਹਿਲਾਂ ਤਾਂ ਆਪਾਂ ਇੱਕ ਦੋ ਦਿਨ ਹੋ ਗਏ ਆ, ਜਿਹੜੇ ਸਾਡੇ ਅਮਰੀਕਾ ਦੇ ਵਿੱਚ ਪੰਜਾਬੀ ਵੱਸਦੇ ਨੇ ਉਹਨਾਂ ਦੇ ਕਮੈਂਟ ਵੀ ਆ ਰਹੇ ਨੇ ਕਿ ਤੁਸੀਂ ਸਾਨੂੰ ਡਰਾਈ ਜਾਂਦੇ ਹੋ, ਡਰਾਈ ਜਾਂਦੇ ਹੋ। ਅਸੀਂ ਭਾਈ ਕਰੀਏ ਕੀ, ਕਿਉਂਕਿ ਅਸੀਂ ਖਬਰ ਉਹ ਦਿੰਨੇ ਆ ਜਿਹਦੀ ਸਾਨੂੰ ਪੁਖਤਾ ਇਨਫੋਰਮੇਸ਼ਨ ਹੁੰਦੀ ਹੈ। ਲਓ ਜੀ, ਇੱਕ ਥੋੜੀ ਜਿਹੀ ਰਾਹਤ ਭਰੀ ਖਬਰ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਆ, ਕਿਉਂਕਿ ਆ DONALDTRUMP ਹੁਣਾਂ ਨੂੰ ਅਦਾਲਤ ਦੇ ਵੱਲੋਂ ਇੱਕ ਝਟਕਾ ਮਿਲਿਆ ਹੈਗਾ ਔਰ ਇਹ ਕਿਤੇ ਨਾ ਕਿਤੇ ਰਾਹਤ ਮੰਨਿਆ ਜਾ ਰਿਹਾ ਹੈ। ਜਿਹੜੇ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਦੀਆਂ ਗੱਲਾਂ ਕਰ ਰਹੇ ਨੇ ਟਰੰਪ ਸਾਹਿਬ, ਕਿ ਹੁਣ ਸ਼ਾਇਦ ਉਸ ਦੇ ਉੱਪਰ ਵੀ ਰੋਕ ਜਿਹੜੀ ਹੈ ਉਹ ਲੱਗ ਸਕਦੀ ਹੈ। ਜਾਣਕਾਰੀ ਲੈਣੇ ਆਪਾਂ ਚੁਗਾਵਾਂ ਸਾਹਿਬ ਕੋਲ। ਚੁਗਾਵਾਂ ਸਾਹਿਬ, ਦਿਓ ਇਸ ਖਬਰ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ।
ਆ ਚੰਦ ਸਾਹਿਬ, ਬਿਲਕੁਲ ਜੀ ਆਇਆਂ ਨੂੰ ਤੇ ਸਾਰੇ ਸਰੋਤਿਆਂ ਨੂੰ ਵੀ ਜੀ ਆਇਆਂ ਨੂੰ।
ਜੀ।
ਅ, ਬਿਲਕੁਲ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਆ ਕਿ ਖਬਰਾਂ ਨਿੱਤ ਆਏ ਦਿਨ ਕੋਈ ਨਾ ਕੋਈ ਡਰਾਵਣੀਆਂ ਹੀ ਹੁੰਦੀਆਂ ਨੇ, ਕਦੀ ਕੋਈ ਅ, ਕਾਨੂੰਨ ਨਵਾਂ ਆ ਗਿਆ, ਕਦੀ ਇਮੀਗ੍ਰੇਸ਼ਨ ਵਿਭਾਗ ਨੇ ਕੁਝ ਕਰ ਦਿੱਤਾ, ਜਾਂ ਇਦਾਂ ਕਹਿ ਲਓ ਕਿ ਇਮੀਗ੍ਰੈਂਟਸ ਨੂੰ ਅ, ਕਿਸੇ ਨਾ ਕਿਸੇ ਤਰੀਕੇ ਨਾਲ ਦਬਾਉਣ ਵਾਸਤੇ ਜਦੋਂ ਦੀ ਟਰੰਪ ਸਰਕਾਰ ਆਈ ਹੈ ਤੇ ਆਪਣੀਆਂ ਨੀਤੀਆਂ ਦੇ ਵਿੱਚ ਰੋਜ਼ ਕੋਈ ਨਾ ਕੋਈ ਬਦਲਾਅ ਕਰਕੇ ਜਾਂ ਕਿਸੇ ਨਾ ਕਿਸੇ ਢੰਗ ਤਰੀਕੇ ਦੇ ਨਾਲ ਜਿਹੜੇ ਇਲੀਗਲ ਏਲੀਅਨ ਕਹਿ ਕਹਿ ਕੇ ਚੁੱਕ ਚੁੱਕ ਕੇ ਤੇ ਉਹਨਾਂ ਨੂੰ ਵਾਪਸ ਘਰਾਂ ਵਿੱਚ ਭੇਜਿਆ ਜਾ ਰਿਹਾ। ਜੇ ਆਪਾਂ ਅ, ਪਿਛਲੀ ਅ, ਜੇ ਗੱਲ ਤੇ ਨਿਗਾਹ ਮਾਰੀਏ ਤੇ ਜਦੋਂ ਟਰੰਪ ਸਾਹਿਬ ਨਵੇਂ-ਨਵੇਂ ਆਏ ਆ ਤੇ ਆਉਂਦਿਆਂ ਹੀ ਉਹਨਾਂ ਨੇ ਜਹਾਜ਼ ਭਰ ਭਰ ਕੇ ਭੇਜਣੇ ਸ਼ੁਰੂ ਕਰ ਦਿੱਤੇ, ਕਿਸੇ ਨੂੰ ਮੌਕਾ ਹੀ ਨਹੀਂ ਦਿੱਤਾ ਕਿ ਉਹ ਆਪਣਾ ਕੋਈ ਅਪੀਲ ਦਲੀਲ ਕੁਝ ਕਰ ਸਕੇ ਜਾਂ ਕੋਈ ਕੋਰਟ ਵਿੱਚ ਜਾ ਸਕੇ ਜਾਂ ਕੋਈ ਆਪਣੇ ਵਕੀਲ ਰਾਹੀਂ ਕੋਈ ਚਾਰਾਜੋਈ ਕਰੇ ਜਿਹਦੇ ਨਾਲ ਉਹ ਇੱਥੇ ਰਹਿਣ ਦਾ ਚਾਂਸ ਪਾ ਸਕੇ।
ਹੂੰ ਜੀ।
ਜਿਵੇਂ ਸਾਨੂੰ ਪਤਾ ਆ ਕਿ ਕਿਸ ਤਰ੍ਹਾਂ ਵੱਖ-ਵੱਖ ਕੰਟਰੀਆਂ ਨੂੰ ਟਰੰਪ ਸਾਹਿਬ ਨੇ ਜਹਾਜ਼ ਭਰ ਭਰ ਕੇ ਭੇਜੇ, ਕਿਉਂਕਿ ਮੌਕਾ ਹੀ ਨਹੀਂ ਦਿੱਤਾ ਗਿਆ। ਜਿੱਦਾਂ ਮੰਨ ਲਓ ਅੱਜ ਗ੍ਰਿਫਤਾਰ ਕੀਤਾ ਤੇ ਰਾਤ ਨੂੰ ਚਾੜ੍ਹਤਾ, ਜੇ ਰਾਤ ਨੂੰ ਗ੍ਰਿਫਤਾਰ ਕੀਤਾ ਤੇ ਸਵੇਰ ਚੜ੍ਹਦੇ ਚੜ੍ਹਦੇ ਹੀ ਪਿੰਡ ਦੇ ਵਿੱਚ ਅ, ਬੰਦਾ ਪਹੁੰਚਿਆ ਹੁੰਦਾ ਉੱਥੇ ਕਿ ਅਜੇ ਰਾਤੀ ਤੇ ਗੱਲ ਕਰਦਾ ਪਿਆ ਸੀ ਤੇ ਅੱਜ ਕਹਿੰਦੇ ਪਿੰਡ ਵੀ ਆ ਗਿਆ।
ਹੂੰ
ਸੋ ਚੌਵੀਆਂ ਘੰਟਿਆਂ ਦੇ ਵਿੱਚ ਵਿੱਚ ਜਿਹੜੇ ਮੁੰਡੇ ਆ ਉਹ ਫੜ ਫੜ ਕੇ ਤੇ ਉਹਨਾਂ ਦੇ ਕੰਟਰੀਆਂ ਦੇ ਵਿੱਚ ਭੇਜ ਦਿੱਤੇ, ਚਾਹੇ ਉਹ ਇੰਡੀਆ ਹੋਵੇ, ਵੈਨਜ਼ੂਏਲਾ ਹੋਵੇ, ਮੈਕਸੀਕੋ ਹੋਵੇ, ਪਾਕਿਸਤਾਨ ਹੋਵੇ ਜਾਂ ਹੋਰ ਕੰਟਰੀਆਂ ਹੋਣ।
ਹੂੰ
ਹੁਣ ਤੁਸੀਂ ਸੁਣਿਆ ਹੋਵੇਗਾ ਕਿ ਪਹਿਲਾਂ ਵੀ ਇੱਕ ਦੋ ਖਬਰਾਂ ਇਹੋ ਜਿਹੀਆਂ ਆਈਆਂ ਕਿ ਟਰੰਪ ਸਾਹਿਬ ਦੇ ਫੈਸਲਿਆਂ ਨੂੰ ਅਦਾਲਤਾਂ ਨੇ ਪਲਟਿਆ।
ਹੂੰ
ਬੜੇ ਇਹੋ ਜਿਹੇ ਮਸਲੇ ਨੇ ਜਿਹੜੇ ਅਦਾਲਤਾਂ ਵੱਲੋਂ ਟਰੰਪ ਸਾਹਿਬ ਦੇ ਜਿਹੜੇ ਇਹ ਆਰਡਰ ਨੇ ਉਹਨਾਂ ਉੱਤੇ ਰੋਕਾਂ ਲਾਈਆਂ ਗਈਆਂ, ਯਾਨੀ ਕਿ ਸਟੇ ਕੀਤੀ ਗਈ ਹੈ। ਅਜੇ ਕੱਲ੍ਹ ਹੀ ਆਪਾਂ ਜ਼ਿਕਰ ਕਰਦੇ ਪਏ ਸੀਗੇ, ਪਰਸੋਂ ਵੀ ਜ਼ਿਕਰ ਕਰਦੇ ਪਏ ਸੀਗੇ ਕਿ ਜਿਹੜੇ ਟੈਰਿਫ ਲੱਗੇ ਆ, ਟੈਰਿਫ ਦੇ ਉੱਪਰ ਵੀ ਅਦਾਲਤ ਨੇ ਇਸ ਤਰੀਕੇ ਦੇ ਨਾਲ ਸਟੇ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜ਼ਰੂਰੀ ਨਹੀਂ ਕਿ ਤੁਸੀਂ ਟੈਰਿਫ ਦੇ ਬਹਾਨੇ ਜਿਹੜੀ ਮਰਜ਼ੀ ਕੰਟਰੀ ਉੱਤੇ ਜੋ ਮਰਜ਼ੀ ਟੈਰਿਫ ਲਾ ਦਿਓ।
ਜੀ।
ਹਾਂ, ਟੈਰਿਫ ਲਾ ਸਕਦੇ ਆ, ਪਰ ਇਸ ਤਰੀਕੇ ਦੇ ਨਾਲ ਨਹੀਂ ਕਿ ਜਿੰਨਾ ਮਰਜ਼ੀ ਜਿਹਦੇ ਉੱਤੇ ਜੋ ਮਰਜ਼ੀ ਤੁਸੀਂ ਟੈਕਸ ਠੋਕ ਦੇਵੋ। ਤੇ ਕੋਈ ਅ, ਕੋਈ ਕਾਨੂੰਨ ਨਾਮ ਦੀ ਵੀ ਚੀਜ਼ ਹੈਗੀ ਆ।
ਹੂੰ
ਸੋ ਇਸ ਕਰਕੇ ਦੇਖੋ, ਇਹ ਅਮਰੀਕਾ ਦਾ ਇਹੋ ਹੀ ਬਿਊਟੀਫੁਲ ਕਾਨੂੰਨ ਹੈਗਾ ਕਿ ਇੱਥੇ ਜੇ ਪ੍ਰੈਜ਼ੀਡੈਂਟ ਮਰਜ਼ੀ ਨਾਲ ਜੋ ਮਰਜ਼ੀ ਚਾਹਵੇ ਉਹ ਨਹੀਂ ਹੋ ਸਕਦਾ। ਅਦਾਲਤਾਂ ਜਿਹੜੀਆਂ ਉਹ ਪ੍ਰੈਜ਼ੀਡੈਂਟ ਤੋਂ ਵੀ ਉੱਪਰ ਨੇ।
ਹੂੰ
ਸੋ ਇਹੋ ਜਿਹੀ ਗੱਲ ਆ ਰਹੀ ਹੈ ਪ੍ਰਵਾਸੀਓ, ਖਾਸ ਕਰਕੇ ਸਾਰੇ ਹੀ ਜਿਹੜੇ ਇਮੀਗ੍ਰੈਂਟਸ ਨੇ ਉਹਨਾਂ ਵਾਸਤੇ ਇੱਕ ਰਾਹਤ ਭਰੀ ਖਬਰ ਹੈਗੀ ਹੈ ਕਿ ਜਿਹੜੀ ਉੱਪਰਲੀ ਅਪੀਲ ਕੋਰਟ ਹੈ ਉਸ ਨੇ ਟਰੰਪ ਸਾਹਿਬ ਦੇ ਉਸ ਫੈਸਲੇ ਤੇ ਰੋਕ ਲਾਈ ਹੈ ਜਿਸ ਫੈਸਲੇ ਦੇ ਨਾਲ ਜਿਹਨੂੰ ਕਹਿੰਦੇ ਏਲੀਅਨ ਐਕਟ ਉੱਨੀ ਸੌ ਅਠੱਤਰ, ਏਲੀਅਨ ਐਕਟ ਉੱਨੀ ਸੌ ਅਠੱਤਰ, ਜਿਸ ਦੇ ਦੌਰਾਨ ਇਹ ਆਪਣਾ ਪੂਰਾ ਮਨਮਰਜ਼ੀ ਕਰਕੇ ਕਿਸੇ ਨੂੰ ਵੀ ਕਿਤੋਂ ਵੀ ਫੜ ਕੇ ਆਈਸ ਵਾਲੇ ਤੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹ ਡਿਪੋਰਟ ਕਰ ਦਿੰਦੇ ਆ।
ਹੂੰ
ਸੋ ਉਹ ਏਲੀਅਨ ਐਕਟ ਹੈ ਕੀ ਹੈ?
ਹੂੰ
ਏਲੀਅਨ ਐਕਟ ਦਾ ਮਤਲਬ ਹੈ ਕਿ ਇਹ ਕੋਈ ਇਹੋ ਜਿਹੇ ਸ਼ਖਸ, ਇਹੋ ਜਿਹੇ ਲੋਕ ਜਿਹੜੇ ਤੁਹਾਡੀ ਕੰਟਰੀ ਤੇ ਹਮਲਾ ਕਰਦੇ ਆ, ਹਮਲਾ ਕਰਦੇ ਆ ਤੇ ਤੁਹਾਡੀ ਕੰਟਰੀ ਨੂੰ ਨੁਕਸਾਨ ਪਹੁੰਚਾਉਂਦੇ ਆ, ਤੇ ਉਹ ਐਕਟ ਕਹਿੰਦਾ ਆ ਕਿ ਅਸੀਂ ਉਹਨਾਂ ਨੂੰ ਹਮਲਾਵਰ ਕਹਿ ਕੇ, ਯਾਨੀ ਕਿ ਦੁਸ਼ਮਣ ਕਹਿ ਕੇ ਤੇ ਉਹਨਾਂ ਨੂੰ ਡਿਪੋਰਟ ਕਰ ਸਕਦੇ ਆ ਜੇ ਉਹ ਫੜੇ ਜਾਂਦੇ ਨੇ। ਤੇ ਇਹ ਐਕਟ ਵਰਤ ਕੇ ਹੀ ਟਰੰਪ ਸਾਹਿਬ ਹੁਣ ਤੱਕ ਜਿਹੜੇ ਆ ਲੋਕਾਂ ਨੂੰ ਫੜ ਫੜ ਕੇ ਜਾਂ ਤਾਂ ਨਾਲੋਂ ਨਾਲ ਡਿਪੋਰਟ ਕੀਤਾ ਜਾ ਰਿਹਾ ਤੇ ਜਾਂ ਫਿਰ ਜਿਹੜੀਆਂ ਗੁਆਂਢੀ ਕੰਟਰੀਆਂ ਨੇ ਜਿਹੜੀਆਂ ਉੱਥੇ ਜੇਲ੍ਹਾਂ ਬਣਾਈਆਂ ਹੋਈਆਂ, ਕੈਂਪ ਬਣਾਏ ਹੋਏ ਆ, ਜਾਂ ਉੱਥੇ ਡੱਕਿਆ ਜਾ ਰਿਹਾ, ਤੇ ਕਈਆਂ ਦੇ ਕਈ ਕਈ ਮਹੀਨੇ ਹੋ ਗਏ ਆ ਉਹ ਉੱਥੇ ਨਾ ਕੋਈ ਅਪੀਲ ਨਾ ਦਲੀਲ, ਉੱਥੇ ਜੇਲ੍ਹਾਂ ਵਿੱਚ ਰੱਖੇ ਹੋਏ ਆ।
ਹੂੰ
ਚਾਹੇ ਉਹ ਉਹਨਾਂ ਵਿੱਚ ਭਾਰਤੀ ਵੀ ਨੇ, ਉਹਨਾਂ ਵਿੱਚ ਮੈਕਸੀਕਨ ਵੀ ਨੇ, ਵੈਨਜ਼ੂਲਾ ਦੇ ਵੀ ਨੇ।
ਹੂੰ
ਸੋ ਇਹ ਖਬਰਾਂ ਆਪਾਂ ਨਿਤ ਆਏ ਦਿਨ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਵੀ ਫੜੇ ਜਾਂਦੇ ਆ, ਜੇ ਖਾਸ ਕਰਕੇ ਜਿਹੜੇ ਬਹੁਤੇ ਲੋਕ ਨੇ ਉਹਨਾਂ ਨੂੰ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਿਹੜੀਆਂ ਉਹਨਾਂ ਨੇ ਜੇਲ੍ਹਾਂ ਬਣਾਈਆਂ ਆ, ਵੈਨਜ਼ੂਏਲਾ ਵਿੱਚ ਆ ਜਾਂ ਹੋਰ ਕਿਤੇ ਆ, ਉੱਥੇ ਉਹਨਾਂ ਨੂੰ ਡੱਕਿਆ ਜਾਂਦਾ। ਤੇ ਕਿਉਂਕਿ ਹੁਣ ਤੁਸੀਂ ਦੇਖੋ ਜਦੋਂ ਉੱਥੇ ਤੁਹਾਨੂੰ ਜਾ ਕੇ ਇਹਨਾਂ ਨੇ ਗ੍ਰਿਫਤਾਰ ਕਰਕੇ ਰੱਖ ਲਿਆ, ਕੌਣ ਤੁਹਾਨੂੰ ਉੱਥੇ ਮਿਲਣ ਜਾਊ, ਕਿੱਦਾਂ ਤੁਹਾਡਾ ਵਕੀਲ ਪਹੁੰਚੂ, ਕਿਸ ਤਰ੍ਹਾਂ ਤੁਸੀਂ ਅੱਗੇ ਆਪਣਾ ਕੇਸ ਲੜੋਗੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਆ ਉਹ ਬੜੀਆਂ ਔਖੀਆਂ ਹੋ ਜਾਂਦੀਆਂ। ਹੁਣ ਅਦਾਲਤ ਨੇ ਇਹ ਗੱਲ ਕਹੀ ਹੈ ਕਿ ਵੇਖੋ, ਜਿਹੜਾ ਬੰਦਾ ਇਹ ਬਾਰਡਰ ਟੱਪ ਕੇ ਇੱਥੇ ਆਇਆ ਉਹਨੇ ਕੋਈ ਕੰਟਰੀ ਤੇ ਹਮਲਾ ਨਹੀਂ ਕੀਤਾ, ਅਸੀਂ ਉਹਨੂੰ ਇਸ ਐਕਟ ਵਿੱਚ ਨਹੀਂ ਪਾ ਸਕਦੇ ਕਿ ਇਹ ਇੱਕ ਹਿਊਮਨ ਰਾਈਟਸ ਦੇ ਉੱਤੇ ਧੱਕਾ ਹੈ।
ਹੂੰ
ਤੇ ਅਸੀਂ ਨਹੀਂ ਚਾਹੁੰਦੇ ਕਿ ਇਹ ਹਿਊਮਨ ਰਾਈਟਸ ਦੇ ਉੱਪਰ ਧੱਕਾ ਹੋਵੇ ਤੇ ਦੁਨੀਆ ਦੇ ਵਿੱਚ ਇਹ ਮੈਸੇਜ ਜਾਵੇ ਕਿ ਇਹੋ ਹੀ ਕੰਟਰੀ ਜਿਹੜੀ ਹੈ ਖੁਦ ਹਿਊਮਨ ਰਾਈਟਸ ਵਾਸਤੇ ਲੜਦੀ ਰਹੀ ਹੈ ਤੇ ਅੱਜ ਇੱਥੇ ਹਿਊਮਨ ਰਾਈਟਸ ਦਾ ਘਾਣ ਹੋ ਰਿਹਾ।
ਜੀ।
ਤੇ ਮੈਨੂੰ ਲੱਗਦਾ ਹੈ ਕਿ ਇਹ ਜਿਹੜੀਆਂ ਵੱਖ-ਵੱਖ ਵਕੀਲਾਂ ਦੇ ਪੈਨਲਾਂ ਵੱਲੋਂ ਚਾਰਾਜੋਈ ਕੀਤੀ ਜਾ ਰਹੀ ਹੈ ਕਿ ਠੀਕ ਹੈ, ਜੇ ਕੋਈ ਕ੍ਰਿਮੀਨਲ ਹੈਗਾ, ਜੇ ਕੋਈ ਲੋੜੀਂਦਾ ਹੈਗਾ ਆ, ਜੇ ਤੁਹਾਡੇ ਧਿਆਨ ਵਿੱਚ ਹੈਗਾ ਆ, ਠੀਕ ਆ, ਉਹਨੂੰ ਫੜੋ ਤੇ ਕੇਸ ਚਲਾਓ, ਉਹਨੂੰ ਡਿਪੋਰਟ ਕਰੋ।
ਹੂੰ।
ਪਰ ਇਹ ਥੋੜ੍ਹੀ ਆ ਵੀ ਤੁਸੀਂ ਹੁਣ ਆਟੇ ਨਾਲ ਪਲੇਸਨ ਸਾਰੇ ਹੀ ਲਿਪੀ ਜਾਓ ਤੇ ਜਿਹੜਾ ਫੜਿਆ ਉਹਨੂੰ ਤੁਸੀਂ ਚੁੱਕ ਕੇ ਡਿਪੋਰਟ ਕਰਤਾ।
ਹੂੰ।
ਤੇ ਦੱਸੋ ਭਾਈ, ਜਿਹੜੇ ਹੁਣ ਲੋਕ ਇੱਥੇ ਆ ਗਏ ਨੇ, ਠੀਕ ਹੈ, ਜੇ ਉਹ ਪਹੁੰਚੇ ਨੇ ਤੇ ਉਹ ਕੋਈ ਇਹੋ ਜਿਹਾ ਆਫੈਂਸ ਨਹੀਂ ਬਣਦਾ, ਇਹੋ ਜਿਹਾ ਕ੍ਰਾਈਮ ਨਹੀਂ ਬਣਦਾ ਕਿ ਤੁਸੀਂ ਇਹ ਅਮਰੀਕਾ ਦੇ ਉੱਤੇ ਹਮਲਾ ਕੀਤਾ, ਜਿਹੜਾ ਏਲੀਅਨ ਐਕਟ ਉਹਨਾਂ ਉੱਤੇ ਲਾਇਆ ਜਾ ਰਿਹਾ। ਸੋ ਇਹ ਅਦਾਲਤ ਨੇ, ਜਿਸ ਤਰ੍ਹਾਂ ਇੱਕ ਛੋਟੀ ਅਦਾਲਤ ਨਿਊ ਔਰਲੀਨ ਦੀ ਨੇ, ਉਹਨੇ ਪਹਿਲਾਂ ਸਟੇ ਲਾਉਣ ਤੋਂ ਮਨਾ ਕੀਤਾ ਸੀਗਾ ਤੇ ਹੁਣ ਜਿਹੜੀ ਉੱਪਰਲੀ ਅਦਾਲਤ ਹੈ ਉਹਨੇ ਇਹ ਗੱਲ ਕਹੀ ਹੈ ਕਿ ਇਹ ਜਿਹੜਾ ਐਕਟ ਹੈ ਇਹ ਹਰ ਉਸ ਬੰਦੇ ਉੱਤੇ ਲਾਗੂ ਨਹੀਂ ਹੋ ਸਕਦਾ ਜਿਹੜੇ ਇੱਥੇ ਪਨਾਹ ਲੈਣ ਲਈ ਆਏ ਨੇ ਜਾਂ ਹੋਰਨਾਂ ਕੰਟਰੀਆਂ ਤੋਂ ਇੱਥੇ ਪਹੁੰਚੇ ਨੇ।
ਜੀ।
ਅਸੀਂ ਉਸ ਹਰ ਬੰਦੇ ਨੂੰ ਇਸ ਗਿਣਤੀ ਵਿੱਚ ਨਹੀਂ ਪਾ ਸਕਦੇ ਕਿ ਉਹ ਇਸ ਐਕਟ ਵਿੱਚ ਆਉਂਦਾ ਕਿ ਉਸ ਇਸ ਯੂ ਐਸ ਏ ਉੱਤੇ, ਅਮਰੀਕਾ ਉੱਤੇ ਹਮਲਾ ਕੀਤਾ। ਸੋ ਇਹ ਕੋਈ ਛੋਟੀ ਗੱਲ ਨਹੀਂ ਹੁੰਦੀ ਕਿ ਕੋਈ ਬੰਦਾ ਕਿਸੇ ਕੰਟਰੀ ਤੇ ਹਮਲਾ ਕਰਦਾ ਤੇ ਉਸ ਨੂੰ ਇੱਕ ਟੈਰਰਿਸਟ ਕਹਿ ਕੇ ਤਾਂ ਯਾਨੀ ਕਿ ਇਹ ਐਕਟ ਉੱਤੇ ਲਾ ਕੇ ਤਾਂ ਇੱਥੋਂ ਡਿਪੋਰਟ ਕੀਤਾ ਜਾਵੇ। ਹੁਣ ਲੱਗਦਾ ਆ ਕਿ ਜਿਹੜਾ ਇਹ ਮਾਮਲਾ ਆ ਇਹ ਬੜੇ ਵੱਡੇ ਪੱਧਰ ਤੇ ਵਕੀਲਾਂ ਵੱਲੋਂ ਉਠਾਇਆ ਜਾ ਰਿਹਾ, ਕਿਉਂਕਿ ਕਿਤੇ ਨਾ ਕਿਤੇ ਹਰ ਕਮਿਊਨਿਟੀ ਦੇ ਲੋਕ ਜਿਹੜੇ ਆ ਇੱਥੇ ਅਸਾਈਲਮ ਲੈਂਦੇ ਆ, ਕੋਈ ਇਕੱਲੇ ਪੰਜਾਬੀ ਜਾਂ ਭਾਰਤੀ ਹੈ ਨਹੀਂ।
ਇੱਕ ਛੋਟਾ ਜਿਹਾ ਚੁਗਾਵਾਂ ਸਾਹਿਬ, ਇੱਕ ਛੋਟਾ ਜਿਹਾ ਸਵਾਲ ਸੀਗਾ। ਸਵਾਲ ਦਰਅਸਲ ਉਹਨਾਂ ਲੋਕਾਂ ਦਾ ਹੈ ਜਿਹੜੇ ਟੱਪ ਕੇ ਆਏ, ਜਿਨ੍ਹਾਂ ਦੇ ਅਸਾਈਲਮ ਕੇਸ ਨੇ, ਜਿਹੜੇ ਖਾਸ ਕਰਕੇ ਟਰੱਕ ਚਲਾਉਂਦੇ ਨੇ। ਉਹ ਤਾਂ ਕਈ ਤਾਂ ਸਾਡੇ ਵੀਰ ਇਦਾਂ ਦੇ ਨੇ ਜਿਹੜੇ ਡਰਦੇ ਮਾਰੇ ਘਰੇ ਬਹਿ ਗਏ, ਕਹਿੰਦੇ ਕੋਈ ਨਹੀਂ ਲੋਕਲ ਕੰਮ ਕਰ ਲੈਂਦੇ ਆ, ਅਸੀਂ ਹੁਣ ਟਰੱਕ ਨਹੀਂ ਚਲਾਉਣਾ। ਕੀ ਉਹਨਾਂ ਦੇ ਲਈ ਇਹ ਰਾਹਤ ਭਰਿਆ ਫੈਸਲਾ ਹੈਗਾ ਕਿ ਇਦਾਂ ਕਿਸੇ ਨੂੰ ਫੜ ਕੇ ਜੱਜ ਨਹੀਂ ਬਹਾ ਸਕਦੇ ਇਹ ਲੋਕ?
ਵੇਖੋ ਜੀ, ਰਾਹਤ ਭਰਿਆ ਤੇ ਕਹਿ ਸਕਦੇ ਹਾਂ, ਪਰ ਇੰਨਾ ਨਹੀਂ ਕਿ ਉਹ ਹਜੇ ਆਪਾਂ ਜੇ ਕਹੀਏ ਵੀ ਜਿੱਥੇ ਮਰਜ਼ੀ ਜਾ ਕੇ ਘੁੰਮੋ, ਪਰ ਕਿਉਂਕਿ ਜਦੋਂ ਸਮਾਂ ਮਾੜਾ ਚੱਲਦਾ ਹੋਵੇ ਕਹਿੰਦੇ ਫਿਰ ਖਾਲੀ ਵੀ ਚੱਲ ਜਾਂਦੀ ਹੈ। ਇਸ ਕਰਕੇ ਆਪਣੇ ਆਪ ਨੂੰ ਹਜੇ ਸੁਰੱਖਿਅਤ ਹੀ ਰੱਖੋ।
ਹੂੰ।
ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਕੇਸ ਨਹੀਂ ਬੋਲਦਾ, ਤੁਹਾਡੀ ਤਰੀਕ ਨਹੀਂ ਬੋਲਦੀ, ਤੁਹਾਡੀ ਹਜੇ ਤੱਕ ਮਾਸਟਰ ਹੀਅਰਿੰਗ ਨਹੀਂ ਹੋਈ ਜਾਂ ਤੁਹਾਡੇ ਬਿਆਨ ਹਜੇ ਇਮੀਗ੍ਰੇਸ਼ਨ ਵਿੱਚ ਨਹੀਂ ਹੋਏ, ਚਾਹੇ ਦੋ ਸਾਲ ਹੋਏ ਨੇ, ਚਾਹੇ ਤਿੰਨ ਸਾਲ ਹੋਏ ਨੇ, ਚਾਹੇ ਤੁਹਾਨੂੰ ਚਾਰ ਸਾਲ ਵੀ ਹੋਏ ਨੇ। ਪਹਿਲਾਂ ਇਕੱਲੇ ਦੋ ਸਾਲ ਵਾਲਿਆਂ ਨੂੰ ਗਿਣਿਆ ਜਾਂਦਾ ਸੀ। ਕਈ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਚਾਰ ਚਾਰ ਪੰਜ ਪੰਜ ਸਾਲ ਹੋ ਗਏ ਨੇ, ਉਹ ਵਰਕ ਪਰਮਿਟ ਮਿਲੀ ਜਾਂਦਾ ਪਰ ਉਹਨਾਂ ਦੀ ਹਜੇ ਤਰੀਕ ਨਹੀਂ ਬੋਲਦੀ।
ਹੂੰ।
ਸੋ ਉਹ ਸਾਰੇ ਬੰਦੇ ਬਿਲਕੁਲ ਆਪਣੇ ਆਪ ਨੂੰ ਸੇਫ ਤੇ ਸੁਰੱਖਿਅਤ ਰੱਖਣ।
ਜੀ।
ਜੇ ਹਜੇ ਉਹ ਆਪਣੇ ਆਪ ਨੂੰ ਇਸ ਚੀਜ਼ ਦੇ ਬਚਾ ਰੱਖ ਸਕਦੇ ਆ, ਓਨਾ ਹੀ ਚੰਗਾ। ਕਿਉਂਕਿ ਜੇ ਗੱਲ ਕਰੀਏ ਇਹ ਐਕਟ ਜਿਹੜਾ ਆ, ਏਲੀਅਨ ਐਕਟ, ਜਿਹਦੀ ਦੁਰਵਰਤੋਂ ਬਹੁਤ ਵੱਡੇ ਪੱਧਰ ਤੇ ਟਰੰਪ ਸਰਕਾਰ ਵੱਲੋਂ ਹੋ ਰਹੀ ਹੈ, ਜਿਹੜੇ ਜਿਹੜੇ ਐਕਟ ਕਰਕੇ ਜਿਹਨੂੰ ਜਿੱਥੋਂ ਮਰਜ਼ੀ ਫੜ ਕੇ ਉਹਦਾ ਕੋਈ ਅਪੀਲ ਦਲੀਲ ਨਹੀਂ, ਕਿਤੇ ਉਹਨੂੰ ਕੋਰਟ 'ਚ ਨਹੀਂ ਪੇਸ਼ ਕੀਤਾ ਜਾਂਦਾ, ਬਸ ਸਿੱਧਾ ਹੀ ਉਹਨੂੰ ਜਾਂ ਉੱਤੇ ਡੈਪੂਟੇਸ਼ਨ ਲਾਈ ਜਾਂਦੀ ਹੈ ਜਾਂ ਫਿਰ ਉਹਨੂੰ ਬਾਹਰਲੀਆਂ ਜੇਲ੍ਹਾਂ ਦੇ ਵਿੱਚ ਜਾ ਕੇ ਡੱਕ ਦਿੱਤਾ ਜਾਂਦਾ ਹੈ। ਮੈਂ ਨਹੀਂ ਇਹ ਕਹਿੰਦਾ ਕਿ ਇਹ ਬਹੁਤ ਵੱਡੀ ਰਾਹਤ ਭਰੀ ਖਬਰ ਹੈ, ਪਰ ਕਿਤੇ ਨਾ ਕਿਤੇ ਇਸ ਚੀਜ਼ ਤੇ ਜ਼ਰੂਰ ਰੋਕਥਾਮ ਲੱਗੇਗੀ ਕਿ ਤੁਸੀਂ ਡਿਪੋਰਟ ਨਹੀਂ ਕਰ ਸਕਦੇ ਉਹਦਾ ਜਦ ਤੱਕ ਕੇਸ ਦਾ ਫਾਈਨਲ ਨਹੀਂ ਹੁੰਦਾ ਜਾਂ ਉਹਦੀ ਸੁਣਵਾਈ ਨਹੀਂ ਹੁੰਦੀ। ਹਰ ਇੱਕ ਬੰਦੇ ਨੂੰ ਹੱਕ ਹੈ ਕਿ ਆਪਣੀ ਅਪੀਲ ਕਰਨ ਦਾ, ਆਪਣਾ ਵਕੀਲ ਕਰਕੇ ਅੱਗੇ ਉਹ ਆਪਣਾ ਕੇਸ ਪਰਸੂ ਕਰੇ।
ਜੀ
ਇਸ ਕਰਕੇ ਮੈਂ ਕਹਿੰਦਾ ਹਾਂ ਕਿ ਇਹ ਹੌਲੀ ਹੌਲੀ ਜਿਹੜਾ ਹੈਗਾ ਆ, ਕਈ ਟਰੰਪ ਸਾਹਿਬ ਦੇ ਮਾਮਲੇ ਹੈਗੇ ਜਿਨ੍ਹਾਂ ਉੱਤੇ ਇਹ ਸਟੇਆਂ ਲੱਗ ਰਹੀਆਂ, ਰੋਕਾਂ ਲੱਗ ਰਹੀਆਂ, ਪਰ ਜੇ ਗੱਲ ਕਰੀਏ ਟਰੰਪ ਪ੍ਰਸ਼ਾਸਨ ਦੀ, ਉਹ ਇਹਨਾਂ ਸਟੇਆਂ ਤੋਂ ਵੀ ਨਹੀਂ ਡਰਦੇ, ਇਹਨਾਂ ਰੋਕਾਂ ਤੋਂ ਵੀ ਨਹੀਂ ਡਰਦੇ, ਉਹ ਆਪਣਾ ਕੰਮ ਕਰੀ ਜਾ ਰਹੇ ਨੇ। ਪਰ ਕਿਤੇ ਨਾ ਕਿਤੇ ਅਦਾਲਤਾਂ ਜਿਹੜੀਆਂ ਨੇ ਇਹ ਜ਼ਰੂਰ ਇਸ ਚੀਜ਼ ਦਾ ਜ਼ਿਕਰ ਕਰ ਰਹੀਆਂ ਕਿ ਇਹ ਕੁਛ ਨਾ ਕੁਛ ਤਾਂ ਗਲਤ ਹੋ ਰਿਹਾ। ਜੇ ਇੱਕ ਬੰਦਾ ਗਲਤ ਹੈ, ਉਹਦੇ ਨਾਲ ਨੌ ਬੰਦੇ ਹੋਰ ਤੁਸੀਂ ਸਹੀ ਕਰ ਜਿਹੜੇ ਹੈਗੇ ਉਹ ਵੀ ਚੁੱਕ ਕੇ ਨਾਲ ਪਾ ਦਿਓ ਤੇ ਉਹਨਾਂ ਨੂੰ ਵੀ ਉਸੇ ਕੈਟਾਗਰੀ 'ਚ ਪਾ ਦਿਓ, ਇਹ ਵੀ ਕੋਈ ਚੰਗੀ ਗੱਲ ਨਹੀਂ।
ਹੂੰ
ਪਰ ਇਹ ਜਿਹੜੀ ਖਬਰ ਆ ਰਹੀ ਹੈਗੀ ਹੈ, ਇਹਦੇ ਵਿੱਚ ਕਿਤੇ ਨਾ ਕਿਤੇ ਇਹ ਜ਼ਰੂਰ ਰਾਹਤ ਹੈ ਕਿ ਜਿਹੜਾ ਅੱਗੇ ਚੌਵੀ ਘੰਟਿਆਂ ਵਿੱਚ ਚੁੱਕ ਕੇ ਡਿਪੋਰਟ ਕਰ ਦਿੰਦੇ ਸੀ, ਉਹ ਇੱਦਾਂ ਨਹੀਂ ਕਰ ਸਕਦੇ। ਪਹਿਲਾਂ ਉਹਨਾਂ ਨੂੰ ਘੱਟੋ ਘੱਟ ਸੱਤ ਦਿਨ ਦਾ ਨੋਟਿਸ ਦੇਣਾ ਪਊਗਾ ਕਿ ਤੈਨੂੰ ਡਿਪੋਰਟ ਕਰਨਾ ਆ, ਤੇ ਉਹ ਉਸ ਦੌਰਾਨ ਆਪਣੀ ਚਾਰਾਜੋਈ ਕਰ ਸਕਦਾ ਆ, ਆਪਣੀ ਅਪੀਲ ਦਲੀਲ ਕਰ ਸਕਦਾ, ਕੋਰਟ ਵਿੱਚ ਸਟੇ ਲੈ ਸਕਦਾ। ਸੋ ਹੁਣ ਦੇਖੋ ਇਹ ਸਾਰਾ ਕੁਝ ਕਿਹੜੇ ਪਾਸੇ ਨੂੰ ਜਾਂਦਾ, ਪਰ ਕਿਤੇ ਨਾ ਕਿਤੇ ਜਿਹੜਾ ਇਹ ਇਮੀਗ੍ਰੇਸ਼ਨ ਵਿਭਾਗ ਹੈ ਉਹ ਬੜਾ ਤੱਤਾ ਚੱਲਦਾ, ਕਿਉਂਕਿ ਟਰੰਪ ਸਾਹਿਬ ਦੇ ਕੀ ਲੱਗਦਾ ਕਿ ਫਰਮਾਨ ਹੀ ਬੜੇ ਇਹੋ ਜਿਹੇ ਹੈਗੇ ਨੇ ਕਿ ਬਸ ਇੰਨੇ ਬੰਦੇ ਮੈਨੂੰ ਚੱਕਣੇ ਹੋਣੇ ਚਾਹੀਦੇ, ਇੰਨੀ ਗਿਣਤੀ ਹੋਣੀ ਚਾਹੀਦੀ ਹੈ, ਇੰਨੇ ਬੰਦੇ ਮੈਂ ਡਿਪੋਰਟ ਕਰਨੇ ਹੀ ਕਰਨੇ ਆ। ਪਰ ਉਸ ਦੂਸਰੇ ਪਾਸੇ ਕਾਨੂੰਨ ਨਾਂ ਦੀ ਵੀ ਕੋਈ ਚੀਜ਼ ਹੈ, ਅਦਾਲਤਾਂ ਬੈਠੀਆਂ ਹੋਈਆਂ ਜਿਨ੍ਹਾਂ ਨੇ ਫੈਸਲੇ ਕਰਨੇ ਆ। ਸੋ ਜੇ ਇਸ ਚੀਜ਼ ਤੇ ਇੰਨੀ ਰੋਕ ਲੱਗ ਸਕਦੀ ਹੈ ਤੇ ਅਗਾਂਹ ਕੋਈ ਹੋਰ ਵੀ ਫੈਸਲੇ ਆਉਣਗੇ। ਪਰ ਇੰਨੀ ਗੱਲ ਜ਼ਰੂਰ ਹੈ ਕਿ ਹਰ ਉਸ ਬੰਦੇ ਨੂੰ ਪੂਰਾ ਸਤਰਕ ਹੋ ਕੇ ਰਹਿਣਾ ਚਾਹੀਦਾ। ਇਹ ਨਹੀਂ ਕਿ ਜੇ ਕੋਈ ਤੁਹਾਡੀ ਤਰੀਕ ਨਹੀਂ ਬੋਲਦੀ ਜਾਂ ਕੋਈ ਤੁਹਾਡੇ ਤੇ ਮਾੜਾ ਮੋਟਾ ਵੀ ਕੋਈ ਕੇਸ ਹੈਗਾ, ਚਾਹੇ ਕੋਈ ਕ੍ਰਿਮੀਨਲ ਹੈ, ਚਾਹੇ ਕੋਈ ਡੀ ਯੂ ਆਈ ਹੈ, ਤੁਸੀਂ ਤੇ ਜਿੰਨਾ ਪਰਹੇਜ਼ ਕਰੋ ਉਨਾ ਹੀ ਚੰਗਾ। ਕਿਉਂਕਿ ਜਦੋਂ ਮਾੜਾ ਟਾਈਮ ਚੱਲਦਾ ਹੋਵੇ, ਕਹਿੰਦੇ ਥੋੜ੍ਹਾ ਜਿਹਾ ਇੱਧਰ ਉੱਧਰ ਹੋ ਕੇ ਪਾਸਾ ਵੱਟ ਕੇ ਕੱਢ ਲੈਣਾ ਚਾਹੀਦਾ, ਕਿਉਂਕਿ ਇਹ ਦਿਨ ਸਦਾ ਨਹੀਂ ਰਹਿਣੇ। ਇਹਨਾਂ ਦਾ ਤਕਰੀਬਨ ਡੇਢ ਦੋ ਸਾਲ ਦਾ, ਢਾਈ ਕੁ ਸਾਲ ਦਾ ਹੋਰ ਟਾਈਮ ਰਹਿ ਗਿਆ, ਤਾਂ ਅਗਲੇ ਸਾਲ ਜਿਹੜੀਆਂ ਮਿਡ ਟਰਮ ਵੀ ਹੋਣੀਆਂ ਨੇ, ਉਦੋਂ ਲੱਗਦਾ ਕਿ ਇਹਨਾਂ ਦੇ ਕੋਲੋਂ ਥੋੜ੍ਹਾ ਬਹੁਤਾ ਜਿਹੜਾ ਸੱਤਾ ਜਿਹੜੀ ਉਹ ਜਾ ਸਕਦੀ ਹੈ, ਉਹਦੇ ਨਾਲ ਵੀ ਬੜਾ ਵੱਡਾ ਫਰਕ ਪੈਣਾ ਆ। ਸੋ ਗੱਲਾਂ ਬਹੁਤ ਦੂਰ ਤੱਕ ਜਾਂਦੀਆਂ ਆ ਇਸ ਜਿਹੜੇ ਐਕਟ ਦੀਆਂ। ਸੋ ਆਹ ਜਿਹੜੀ ਖਬਰ ਆਈ ਹੈ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਉੱਪਰਲੀ ਅਦਾਲਤ ਨੇ ਇਸ ਚੀਜ਼ ਦੇ ਉੱਪਰ ਰੋਕ ਲਾਈ ਹੈ ਕਿ ਤੁਸੀਂ ਚੌਵੀ ਘੰਟਿਆਂ ਦੇ ਵਿੱਚ ਕਿਸੇ ਵੀ ਬੰਦੇ ਨੂੰ ਫੜ ਕੇ ਡਿਪੋਰਟ ਨਹੀਂ ਕਰ ਸਕਦੇ। ਏਲੀਅਨ ਐਕਟ ਜਿਹੜਾ ਹੈਗਾ, ਉਹ ਤੁਸੀਂ ਹਰ ਇੱਕ ਬੰਦੇ ਤੇ ਨਹੀਂ ਲਾ ਲਾ ਸਕਦੇ। ਜੇ ਕੋਈ ਬੰਦਾ ਬਾਰਡਰ ਟੱਪ ਕੇ ਆਇਆ, ਉਸ ਨੂੰ ਇਸ ਕੈਟਾਗਰੀ 'ਚ ਨਹੀਂ ਪਾ ਸਕਦੇ ਕਿ ਉਹ ਇਸ ਕੰਟਰੀ ਤੇ ਉਸ ਨੇ ਹਮਲਾ ਕੀਤਾ ਜਾਂ ਹਮਲਾ ਕਰਨ ਦੀ ਫਿਰਾਕ ਵਿੱਚ ਸੀ। ਸੋ ਇਦਾਂ ਦਾ ਜਿਹੜਾ ਕ੍ਰਿਮੀਨਲ ਆਫੈਂਸ ਹੈ, ਇਹ ਹਰ ਬੰਦੇ ਤੇ ਤੁਸੀਂ ਨਹੀਂ ਲਾ ਸਕਦੇ।